ਮੁਰਦਾਬਾਦ। ਮੋਦੀ ਧੱਕਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਜਿਹੜਾ ਉਹਦੇ ਅੱਗੇ ਇੱਥੇ ਬਿਜਲੀ ਦੇ ਮੁਲਾਜ਼ਮਾਂ ਨੂੰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹਨਾਂ ਨੂੰ ਕੀ ਦਿੱਕਤ ਆ, ਕੀ ਸਮੱਸਿਆ ਹੈਗੀ ਜਿਹੜੀ ਇਹਨਾਂ ਨੇ ਆਪਣੇ ਦਫ਼ਤਰ ਦੇ ਅੱਗੇ ਖੜ੍ਹ ਕੇ ਨਾਅਰੇਬਾਜ਼ੀ ਕੀਤੀ ਆ। ਹਾਂਜੀ ਸਰ।
ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਪਹਿਲਾਂ ਵੀ ਕੁਛ ਟਾਈਮ ਪਹਿਲਾਂ ਵੀ ਸਾਡੀਆਂ ਤਨਖਾਹਾਂ ਰੋਕ ਲਿੱਤੀਆਂ ਗਈਆਂ ਸੀਗੀਆਂ, ਦੋ ਸ਼ਿਫਟਾਂ ਦੇ ਵਿੱਚ ਪਾਈਆਂ ਗਈਆਂ। ਔਰ ਜਦੋਂ ਵੀ ਕਿਤੇ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਨੂੰ ਟੀਕਾ ਲਾ ਕੇ ਦੇਖਿਆ ਜਾਂਦਾ ਵੀ ਤਨਖਾਹਾਂ ਘੱਟ ਪਾ ਕੇ ਦੇਖੋ ਵੀ ਬੋਲਦੇ ਕਿ ਨਹੀਂ ਬੋਲਦੇ, ਜਦ ਕਿ ਕੰਮ ਸਾਰਿਆਂ ਤੋਂ ਰਿਸਕੀ ਪਾਵਰਕੌਮ ਦੇ ਮੁਲਾਜ਼ਮਾਂ ਦਾ ਗਾ। ਇਹ ਤਨਖਾਹ ਦੋ ਸ਼ਿਫਟਾਂ ਦੇ ਵਿੱਚ ਪਾਉਣ ਦੇ ਕਰਕੇ ਨਾਅਰੇਬਾਜ਼ੀ ਕੀਤੀ ਗਈ ਆ। ਨਾਲ ਹੀ ਸਾਡੇ ਸਾਥੀ ਜਿਹੜੇ 295/19 ਵਾਲੇ ਸਾਥੀ ਨੇਗੇ, ਉਹਨਾਂ ਦੇ ਪ੍ਰੋਵੀਜ਼ਨ ਪੀਰੀਅਡ ਪੂਰੇ ਹੋਏ ਨੂੰ ਅੱਜ 7-7, 8-8 ਮਹੀਨੇ ਹੋ ਚੱਲੇ ਨੇਗੇ, ਉਹਨਾਂ ਦੀਆਂ ਤਨਖਾਹਾਂ ਨਹੀਂ ਬਣਾ ਰਹੇ। ਉਹਨਾਂ 'ਤੇ ਗਲਤ ਧਾਰਾਵਾਂ ਲਾ ਕੇ ਪਰਚੇ, ਕੋਰਟ ਕੇਸ ਦਾ ਸਹਾਰਾ ਲੈ ਕੇ ਵੀ ਤਨਖਾਹਾਂ ਪੂਰੀਆਂ ਨਹੀਂ ਬਣ ਰਹੀਆਂ। ਬਾਕੀ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਜਦੋਂ ਪਹਿਲਾਂ ਡਾਕੂਮੈਂਟ ਚੈੱਕ ਕਰਕੇ ਉਹਨਾਂ ਨੂੰ ਭਰਤੀ ਕੀਤਾ ਗਿਆ ਸੀਗਾ, ਸਾਂਝੇ ਮੰਚ ਤੇ ਜੁਆਇੰਟ ਫੋਰਮ ਵੱਲੋਂ ਤੇ ਏਕਤਾ ਮੰਚ ਵੱਲੋਂ ਇਹ ਸੰਘਰਸ਼ ਦਿੱਤਾ ਗਿਆ ਸੀਗਾ। ਉਸ ਦੇ ਆਧਾਰ 'ਤੇ ਇਹ ਅੱਜ ਜਿਹੜਾ ਸਾਡਾ ਰੋਸ ਰੈਲੀ ਹੈਗੀ, ਉਹ ਕੀਤੀ ਗਈ ਹੈਗੀ। ਉਹ ਜਿਹੜੇ 295/19 ਵਾਲੇ ਸਾਥੀ ਨੇ ਸਾਡੇ, ਉਹਨਾਂ ਦੇ ਜਿਹੜੇ ਵੀ ਡਾਕੂਮੈਂਟ ਸੀ ਚੈੱਕ ਕਰੀ ਕਮੇਟੀ ਨੇ, ਉਸ ਟਾਈਮ ਤਾਂ ਕੁਛ ਨਹੀਂ ਉਹਨਾਂ ਨੇ ਡਾਕੂਮੈਂਟਾਂ ਦੇ ਵਿੱਚ ਵੀ ਕੱਢਿਆ ਵੀ ਇਹ ਇਹਨਾਂ ਦੇ ਗਲਤ ਤਜਰਬਾ ਸਰਟੀਫਿਕੇਟ ਨੇ ਜਾਂ ਕੁਛ ਵੀ। ਜਦੋਂ 3 ਸਾਲ ਪੂਰੇ ਹੋ ਗਏ, ਤਨਖਾਹਾਂ ਪੂਰੀਆਂ ਦੇਣ ਦੀ ਬਜਾਏ ਮੈਨੇਜਮੈਂਟ ਨੇ ਇਹ ਦੋਸ਼ ਲਾ ਕੇ ਉਹਨਾਂ ਨੂੰ ਵੀ ਘੱਟ ਤਨਖਾਹਾਂ 'ਤੇ ਕੰਮ ਲੈ ਰਹੇ ਨੇਗੇ, ਧੱਕੇਸ਼ਾਹੀ ਕਰ ਰਹੇ ਨੇਗੇ। ਅਸੀਂ ਇਹਦੀ ਨਿਖੇਧੀ ਕਰਦੇ ਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸੰਘਰਸ਼ ਨੂੰ ਤਿੱਖਾ ਕਰਿਆ ਜਾਊਗਾ।
ਇਹ ਮਤਲਬ ਹੁਣ ਵਾਲੀਆਂ ਸਰਕਾਰਾਂ 'ਚ ਹੀ ਹੋਇਆ ਜਾਂ ਪਹਿਲਾਂ ਤੋਂ ਹੀ ਹੁੰਦਾ ਹੈ? ਥੋੜ੍ਹਾ ਅੱਗੇ ਹੋ ਜਾਓ।
ਪਹਿਲਾਂ, ਪਿਛਲੀਆਂ ਸਰਕਾਰਾਂ ਦਾ ਵੀ ਇਹੀ ਰਵੱਈਆ ਰਿਹਾ।
ਥੋੜ੍ਹਾ ਵੀਰੇ ਅੱਗੇ ਹੋ ਜਾ, ਥੋੜ੍ਹਾ ਜਿਹਾ ਹੋਰ ਆ ਜਾਓ। ਮਤਲਬ ਹੁਣ ਹੀ ਹੋ ਰਿਹਾ ਜਾਂ ਪਿਛਲੀਆਂ ਸਰਕਾਰਾਂ ਵੇਲੇ?
ਨਹੀਂ ਵੀਰੇ, ਪਿਛਲੀਆਂ ਸਰਕਾਰਾਂ ਦਾ ਵੀ ਇਹੀ ਰਵੱਈਆ ਰਿਹਾ। ਹੁਣ ਵਾਲੀ ਸਰਕਾਰ ਦਾ ਸਾਨੂੰ ਬਹੁਤ ਆਸਾਂ ਸੀਗੀਆਂ ਵੀ ਇਹ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵਧੀਆ ਨਿਕਲੂਗੀ, ਪਰ ਇਹ ਉਸ ਤੋਂ ਵੀ ਜ਼ਿਆਦਾ ਧੱਕੇਸ਼ਾਹੀ, ਯਾਨੀ ਕਿ ਨਾਦਰਸ਼ਾਹੀ ਫਰਮਾਨ ਵਾਲੀ ਸਰਕਾਰ ਨਿਕਲੀ। ਆਮ ਆਦਮੀ ਪਾਰਟੀ ਤੋਂ ਬਹੁਤ ਉਮੀਦਾਂ ਸੀਗੀਆਂ ਮੁਲਾਜ਼ਮਾਂ ਨੂੰ ਵੀ ਇਹ ਪੁਰਾਣੀਆਂ ਸਰਕਾਰਾਂ ਨਾਲੋਂ ਵਧੀਆ ਰਹਿਣਗੇ, ਪਰ ਕੋਈ ਇਹਨਾਂ ਦੇ ਵਧੀਆ ਨਹੀਂ ਢੰਗ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਵੀ ਸਾਡੀਆਂ ਤਨਖਾਹਾਂ ਜਿਹੜੀਆਂ ਉਹ ਟਾਈਮ ਸਿਰ ਪੈਣੀਆਂ ਚਾਹੀਦੀਆਂ ਨੇ। ਜਦੋਂ ਅਸੀਂ ਦਿਨ ਰਾਤ ਕੰਮ ਕਰਦੇ ਹਾਂ, ਲੋਕ ਘਰਾਂ ਨੂੰ ਜਾਂਦੇ ਹੁੰਦੇ ਨੇ ਮੀਂਹ ਹਨੇਰੀ 'ਚ, ਅਸੀਂ ਬਾਹਰ ਨੂੰ ਨਿਕਲਦੇ ਆਂਗੇ।
ਸਾਰੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਹੈਗੀ ਉਹ 1 ਤੋਂ 2, 3 ਤਰੀਕ ਦੇ ਵਿਚਾਲੇ ਵਿਚਾਲੇ ਪੈ ਜਾਂਦੀ ਹੈ। ਤੁਹਾਡੀ ਤਨਖਾਹ ਕਿੰਨੇ ਟਾਈਮ ਪੈਂਦੀ ਹੈ?
ਇਹ ਨਹੀਂ, ਸਾਡੀ 28 ਜਾਂ 31 ਤਰੀਕ ਤੱਕ ਤਨਖਾਹ ਪੈਣੀ ਚਾਹੀਦੀ ਹੁੰਦੀ ਸੀਗੀ। ਉਹ ਅੱਜ ਸਾਡੀ 2 ਤਰੀਕ ਨੂੰ ਪਾਈ ਕੁਛ ਇਹਨਾਂ ਨੇ, ਕੁਛ ਅੱਜ ਪਾਤੀ, ਕੁਛ ਕੱਲ੍ਹ ਪਾਤੀ ਇਹਨਾਂ ਨੇ ਦੋ ਸ਼ਿਫਟਾਂ 'ਚ। ਜਾਣੀ ਕਿ ਇਹ ਤਾਂ ਟੀਕਾ ਲਾ ਕੇ ਦੇਖਦੇ ਸੀ ਵੀ ਮੁਲਾਜ਼ਮ ਬੋਲਦੇ ਆ ਕਿ ਨਹੀਂ ਬੋਲਦੇ, ਕਿਉਂਕਿ ਹੋਰ ਵੀ ਜਿਹੜੇ ਅਦਾਰੇ ਨੇਗੇ, ਉਹਨਾਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਕਈ ਕਈ ਮਹੀਨੇ ਲੇਟ ਕਰਕੇ ਪਾਉਂਦੇ ਨੇਗੇ। ਇਹਨਾਂ ਨੂੰ ਐ ਨਹੀਂ ਪਤਾ ਵੀ ਜੇ ਪਾਵਰਕਾਮ ਦੀ ਮੁਲਾਜ਼ਮਾਂ ਦੀ ਤਨਖਾਹ ਪੂਰੀ ਨਾ ਪਈ ਤਾਂ ਵੀ ਜੇ ਕੰਮ ਬੰਦ ਕਰਤਾ ਵੀ ਕੰਮ ਚੱਲਣਾ ਕਿੱਥੋਂ? ਬਿਜਲੀ ਬੋਰਡ ਦੇ ਅਦਾਰੇ ਨੇ, ਬਿਜਲੀ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਚੱਲਦਾ। ਸਾਰੇ ਕਮਰਸ਼ੀਅਲ ਫੈਕਟਰੀਆਂ, ਸੈਲਰ ਹੋ ਗਏ, ਸਾਰੇ ਇਸ ਦੇ ਆਧਾਰ 'ਤੇ ਹੀ ਹੈਗਾ। ਜਿਹੜੇ ਸਾਡੇ ਸਾਥੀ 295 ਬਟਾ ਵਾਲੇ ਨੇਗੇ, ਅਸੀਂ ਦੁਬਾਰੇ ਫੇਰ ਕਹਿੰਦੇ ਹਾਂ ਮੈਨੇਜਮੈਂਟ ਨੂੰ ਵੀ ਸਾਡੀ ਇਹ ਆਵਾਜ਼ ਮੈਨੇਜਮੈਂਟ ਤੱਕ ਪਹੁੰਚਾਈ ਜਾਵੇ, ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ। ਜਿਹੜੇ 295 ਬਟੇ ਵਾਲੇ ਸਾਥੀ ਨੇਗੇ, ਇਹਨਾਂ ਨੂੰ ਜਦੋਂ ਭਰਤੀ ਕਰਿਆ, ਸਾਰੇ ਡਾਕੂਮੈਂਟ ਦੇ ਆਧਾਰ 'ਤੇ ਭਰਤੀ ਕਰਿਆ ਗਿਆ, ਚੈੱਕ ਹੋਏ ਨੇਗੇ, ਬਕਾਇਦਾ ਹੋਏ ਨੇਗੇ। ਤਜਰਬਾ ਸਰਟੀਫਿਕੇਟ ਮੰਗਣ ਦੀ ਮੈਨੇਜਮੈਂਟ ਨੂੰ ਕੋਈ ਲੋੜ ਨਹੀਂ ਸੀਗੀ, ਜਿਹੜੇ ਇਹਨਾਂ ਨੇ ਬੇਤੁਕਾ ਤਜਰਬਾ ਸਰਟੀਫਿਕੇਟ ਮੰਗੇ। ਜਦੋਂ ਅਸੀਂ ਅਪ੍ਰੈਂਟਿਸ 2 ਸਾਲਾਂ ਦੀ ਪਾਵਰਕਾਮ ਦੀ ਮੈਨੇਜਮੈਂਟ ਕੋਲੋਂ ਅਦਾਰੇ ਦੇ ਵਿੱਚੋਂ ਕੀਤੀ ਆ, ਜਦੋਂ ਉਹੀ ਇਹਨਾਂ ਦਾ ਤਜਰਬਾ ਗਾ, ਉਹਨੂੰ ਹੀ ਇਹ ਸਹੀ ਨਹੀਂ ਮੰਨ ਰਹੇ, ਉਦੋਂ ਬਿਨਾਂ ਫਿਰ ਤਜਰਬੇ ਸਰਟੀਫਿਕੇਟ ਮੰਗਦੇ ਨੇ। ਮੰਗਣ ਤੋਂ ਬਾਅਦ ਜਦੋਂ 3 ਸਾਲ ਪੂਰੇ ਕਰਦੇ ਨੇ ਪ੍ਰੋਵੀਜ਼ਨ ਪੀਰੀਅਡ ਦੇ, ਜਦੋਂ ਪੂਰੀਆਂ ਤਨਖਾਹਾਂ ਦੇਣੀਆਂ ਬਣਦੀਆਂ ਸੀ, ਉਦੋਂ ਇਹ ਦੋਸ਼ ਲਾਉਂਦੇ ਨੇ ਜੀ ਇਹਨਾਂ ਦੇ ਗਲਤ ਸਰਟੀਫਿਕੇਟ ਲਾ ਕੇ ਨੌਕਰੀਆਂ ਪ੍ਰਾਪਤ ਕੀਤੀਆਂ। ਵੀ ਜਦੋਂ ਤੁਸੀਂ ਭਰਤੀ ਕਰੇ ਨੇ, ਉਦੋਂ ਹੀ ਦੇਖਣਾ ਸੀ ਇਹ ਚੀਜ਼ਾਂ ਨੂੰ ਵੀ ਇਹ ਗਲਤ ਨੇ, ਤਾਂ ਤੁਸੀਂ ਮਹੀਨੇ 2 ਮਹੀਨੇ ਦੇ ਵਿੱਚ ਕੋਈ ਕਾਰਵਾਈ ਕਰਦੇ। 3-3 ਸਾਲ ਤੁਸੀਂ ਬੰਦਿਆਂ ਤੋਂ ਕੰਮ ਲੈ ਕੇ ਨਿਗੂਣੀਆਂ ਤਨਖਾਹਾਂ 'ਤੇ, ਹੁਣ ਜਦੋਂ ਪੂਰੀਆਂ ਤਨਖਾਹਾਂ ਦੇਣੀਆਂ ਸੀ, ਉਦੋਂ ਆ ਕੇ ਤੁਸੀਂ ਇਹਨਾਂ 'ਤੇ ਦੋਸ਼ ਲਾਤਾ। ਕੁਝ ਸਾਥੀਆਂ ਦੇ ਸਾਡਿਆਂ ਦੇ ਕੇਸ ਲਾਏ ਹੋਏ ਨੇ, ਕੋਰਟ ਕੇਸ ਦਾ ਬਹਾਨਾ ਲਈ ਜਾਂਦੇ ਨੇ। ਵੈਸੇ ਬਣਦਾ ਇਹ ਆ ਵੀ ਪਾਵਰਕਾਮ ਦੀ ਮੈਨੇਜਮੈਂਟ ਨੂੰ ਵੀ ਇਹਨਾਂ ਨੂੰ ਪੂਰੀਆਂ ਤਨਖਾਹਾਂ ਦੇਣ। ਜਦੋਂ ਕੋਰਟ ਦਾ ਕੋਈ ਵੀ ਫੈਸਲਾ ਆਊਗਾ, ਉਹ ਅਸੀਂ ਮੰਨਣ ਨੂੰ ਤਿਆਰ ਹਾਂ, ਵੀ ਉਹਦੇ ਤੋਂ ਅਸੀਂ ਵੀ ਕੋਈ ਸਾਡਾ ਸਾਥੀ ਭੱਜਦਾ ਨਹੀਂ ਗਾ। ਜਿਹੜਾ ਕੋਈ ਪਾਵਰ ਕੋਰਟ ਦਾ ਫੈਸਲਾ ਹੋਊਗਾ, ਉਹ ਮੰਨਾਂਗੇ।
ਉਸ ਦੇ ਵਿਚਕਾਰ ਸਾਨੂੰ ਮਤਲਬ ਹਰਾਸਮੈਂਟ ਨਾ ਕੀਤਾ ਜਾਵੇ।
ਹਾਂ, ਉਸ ਦੇ ਵਿਚਕਾਰ ਹਰਾਸਮੈਂਟ ਨਾ ਕੀਤਾ ਜਾਵੇ, ਨਹੀਂ ਤਾਂ ਸਾਥੀ HT ਦੇ ਕੰਮ ਕਰਨ ਦੇ ਐਲੀਜੀਬਲ ਵੀ ਹੈ ਨਹੀਂ, ਠੀਕ ਹੈ ਨਾ? ਜਦੋਂ ਸਾਨੂੰ ਇਲਮ ਭਰਤੀ ਕਰਿਆ ਗਾ, ਜਦ ਕਿ ਸਾਡਾ ਜਿਹੜਾ ਟੇਡਰ ਸੀ ਉਹ ਲਾਈਨਮੈਨ ਦਾ ਸੀਗਾ, ਲਾਈਨਮੈਨ ਭਰਤੀ ਕਰਨਾ ਸੀ ਇਹਨਾਂ ਨੇ ਸਾਥੋਂ। ਫਿਰ ਵੀ ਅਸੀਂ ਮੈਨੇਜਮੈਂਟ ਦੇ ਕੰਮ ਕਰਦੇ, ਅਸੀਂ ਕਿਤੇ ਰੋਕਦੇ ਨਹੀਂ। ਫਿਰ ਵੀ ਸਾਨੂੰ ਇਹਨਾਂ ਨੇ 3 ਸਾਲਾਂ ਬਾਅਦ ਲਾਈਨਮੈਨ ਬਣਾਉਣਾ ਸੀ, ਉਹ ਵੀ ਨਹੀਂ ਬਣਾਇਆ। ਬਰਾਬਰ ਕੰਮ ਬਰਾਬਰ ਤਨਖਾਹ ਵਾਲਾ ਮਸਲਾ ਸੀ, ਉਹ ਵੀ ਸਾਨੂੰ ਪੂਰਾ ਨਹੀਂ ਦਿੱਤਾ। ਪ੍ਰੋਵੀਜ਼ਨ ਪੀਰੀਅਡ ਦੇ ਵਿੱਚ ਫੁੱਲ ਫੁੱਲ ਸਕੇਲਾਂ ਦੀਆਂ ਤਨਖਾਹਾਂ ਮਿਲਦੀਆਂ ਹੁੰਦੀਆਂ ਨੇ, ਉਹ ਵੀ ਨਹੀਂ ਦਿੱਤੀਆਂ ਸਾਨੂੰ। ਬਾਅਦ 'ਚ ਹੁਣ ਸਾਡੇ DA ਦੀ ਕਿਸ਼ਤਾਂ ਵੀ ਰੋਕੀ ਬੈਠੇ ਨੇਗੇ, ਉਹ ਵੀ 4% ਪਾ ਕੇ ਬਸ ਲੋਲੀਪੌਪ ਦੇਈ ਜਾਂਦੀਆਂ ਸਰਕਾਰਾਂ, ਹੋਰ ਇਹਨਾਂ ਕੋਲ ਕੁਛ ਨਹੀਂ। ਠੀਕ ਹੈ।
ਹਾਂਜੀ ਸਰ।
ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਸਾਂਝੇ ਤੌਰ ਤੇ ਜੁਆਇੰਟ ਫੋਰਮ ਤੇ ਏਕਤਾ ਮੰਚ, ਸਾਰੀਆਂ ਹੀ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਵੱਲੋਂ ਦਿੱਤਾ ਉਲੀਕਿਆ ਗਿਆ ਪ੍ਰੋਗਰਾਮ ਸੀ। ਇਹਦਾ ਜੋ ਕਾਰਨ ਸੀ ਕਿ ਬਿਜਲੀ ਬੋਰਡ ਮੈਨੇਜਮੈਂਟ ਆ, ਜੋ ਸਾਡੀਆਂ ਤਨਖਾਹਾਂ ਨੇ ਉਹ 28 ਤਰੀਕ ਨੂੰ ਰਿਲੀਜ਼ ਕਰ ਦਿੰਦਾ ਸੀ, ਪਰ ਉਸ 'ਚ ਦੇਰੀ ਆਈ, ਕੁਝ ਸਾਥੀਆਂ ਦੀ ਪੈ ਗਈ, ਅੱਧੀਆਂ ਦੀਆਂ ਕਿਸ਼ਤਾਂ 'ਚ ਪਾਈ ਆ, ਕਿਉਂਕਿ ਜਦੋਂ ਸਾਥੀਆਂ ਦੇ ਉਹੋ ਜਿਹਾ ਰੁਜ਼ਗਾਰ, ਕਿਉਂ ਇੱਕ ਰੁਜ਼ਗਾਰ 'ਤੇ ਕੰਮ ਕਰਦੇ ਆ, ਉਹ ਜੇ ਅਗਲੇ ਦਾ ਸਿਸਟਮ ਘਰ ਦਾ ਜੋ ਕਰਿਆ ਹੁੰਦਾ, ਉਹਨੇ ਕਿਸੇ ਦੀ ਕੋਈ ਕਿਸ਼ਤ ਕੱਟਣੀ ਹੁੰਦੀ ਹੈ 1 ਤਰੀਕ ਨੂੰ, ਉਸ ਕੋਈ ਵੀ ਆਪਣੇ ਪ੍ਰੋਗਰਾਮ ਜੋ 1 ਤਰੀਕ ਦਾ ਸਮਾਂ ਦਿੱਤਾ ਹੁੰਦਾ, ਕਿਸੇ ਨੇ ਕੋਈ ਉਹਦੇ ਘਰ ਦੇ ਖਰਚਿਆਂ ਦੇ, ਰਾਸ਼ਨ ਵਾਲੇ ਨੂੰ, ਦੁੱਧ ਵਾਲੇ ਨੂੰ ਪੈਸੇ ਦੇਣੇ ਹੁੰਦੇ ਆ, ਉਹ ਸਾਥੀਆਂ 'ਚ ਬੇਚੈਨੀ ਸੀਗੀ।
ਜਾਣੀ ਆਪਾਂ ਇਹ ਕਹਿ ਸਕਦੇ ਵੀ ਤਨਖਾਹ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਖਰਚੇ ਦੇ ਵੰਡੇ ਹੁੰਦੇ ਆ।
ਹਾਂ, ਉਹਦੇ ਖਰਚਾ ਜਿਹੜੇ ਉਹ ਵੰਡੇ ਹੁੰਦੇ ਆ, 1 ਤਰੀਕ ਤੇ ਰੱਖਿਆ ਹੁੰਦਾ ਉਹਦਾ ਦਿਨ ਵੀ ਅੱਜ ਆ ਇਹਨੂੰ ਵੀ ਪੈਸੇ ਦੇਣੇ ਆ ਅਸੀਂ, ਅੱਜ ਆਹ ਦੁਕਾਨਦਾਰ ਨੂੰ ਪੈਸੇ ਦੇਣੇ। ਉਹਦੇ ਸੰਬੰਧ ਵਿੱਚ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਇਹ ਵੀ ਨਾਲ ਚੇਤਾਵਨੀ ਸੀ ਪਾਵਰ ਮੈਨੇਜਮੈਂਟ ਨੂੰ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਵੀ ਜੇ ਤਨਖਾਹ ਨਹੀਂ ਰਿਲੀਜ਼ ਹੁੰਦੀ, ਅਗਲਾ ਪ੍ਰੋਗਰਾਮ ਵੀ 5 ਤਰੀਕ ਦਾ ਦੋਨੇ ਜਥੇਬੰਦੀਆਂ ਵੱਲੋਂ, ਸਾਂਝੇ ਮੰਚ ਵੱਲੋਂ, ਏਕਤਾ ਮੰਚ ਤੇ ਜੁਆਇੰਟ ਫੋਰਮ ਵੱਲੋਂ ਉਲੀਕਿਆ ਗਿਆ ਸੀ। ਤੇ ਹੋਰ ਵੀ ਜੋ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਪੈਂਡਿੰਗ ਪਈਆਂ ਨੇ, ਸਰਕਾਰ ਉਹ ਮੰਗਾਂ ਨੂੰ ਮੰਨ ਕੇ ਟੇਬਲ ਤੇ ਸਾਰੀਆਂ ਮਨਜ਼ੂਰ ਕਰਕੇ ਉਹਨਾਂ ਨੂੰ ਟਾਲ ਮਟੋਲ ਕਰ ਰਹੀਆਂ ਸਰਕਾਰਾਂ। ਉਹ ਪਾਵਰਕੌਮ ਵੀ, ਸਰਕਾਰ ਵੀ, ਸਾਡੇ ਸਾਥੀਆਂ ਦੀ ਵੱਡੀ ਸਾਥੀਆਂ ਨੇ ਵੀ ਦੱਸਿਆ ਕਿ ਜਿਹੜੇ 295/19 ਵਾਲੇ ਸਾਥੀ ਆ, ਉਹਨਾਂ ਨਾਲ ਕਿੰਨਾ ਧੱਕਾਸ਼ਾਹੀ ਕਰ ਰਹੀ ਆ ਪਾਵਰਕੌਮ ਦੀ ਮੈਨੇਜਮੈਂਟ। ਇੱਕ ਭਰਤੀ ਕਰਕੇ ਉਹਨਾਂ ਸਾਥੀਆਂ ਤੇ ਉਹਨਾਂ ਨੂੰ ਉਹਨਾਂ ਦੇ ਕੰਮ ਦੀ 3-3 ਸਾਲ ਦਾ ਇੱਕ ਪ੍ਰਵੀਨ ਪੀਰੀਅਡ ਮੰਨਿਆ ਜਾਂਦਾ ਗਾ ਕਿਸੇ ਵੀ ਜੋਬ ਲਈ, ਉਹ ਵੀ ਕੰਪਲੀਟ ਕਰ ਚੁੱਕੇ ਨੇ ਸਾਥੀ, ਫਿਰ ਵੀ ਉਹਨਾਂ ਨੂੰ ਫੁੱਲ ਤਨਖਾਹਾਂ ਨਹੀਂ। ਸਾਥੀ 8-8 ਹਜ਼ਾਰ ਦੇ ਕੰਮ ਕਰਦੇ ਨੇ, 4-4 ਹਜ਼ਾਰ ਦਾ ਪੈਟਰੋਲ ਫੂਕਦੇ ਨੇ, ਉਹ ਇੱਕ ਐਡੇ ਰਿਸਕੀ ਜੋਬ ਕਰਦੇ ਨੇ। ਕੁਝ ਸਾਥੀ ਤਾਂ ਸਾਥੀ ਉਹਨਾਂ ਚੋਂ ਸਾਡੇ ਜਾਨਾਂ ਵੀ ਗਵਾ ਚੁੱਕੇ ਨੇ, ਜੋ ਸਾਤੋਂ ਵਿਛੜ ਗਏ ਨੇ। ਉਹ ਸਾਥੀਆਂ ਦਾ ਵੀ ਪਰਿਵਾਰ ਦਾ ਕੀ ਹਾਲ ਆ? ਨਾ ਉਹਨਾਂ ਨੂੰ ਕੋਈ ਸਰਕਾਰ ਵੱਲੋਂ ਰੈਗੂਲਰ ਮੁਲਾਜ਼ਮਾਂ ਵਾਲੇ ਕੋਈ ਭੱਤੇ ਨੇ, ਨਾ ਉਹਨਾਂ ਨੂੰ ਕੋਈ ਆਏਂ ਵੀ ਕੋਈ ਨੌਕਰੀ ਮਿਲ ਜੂ ਪਰਿਵਾਰ ਦੇ ਜੀ ਨੂੰ, ਕਿ ਉਹ ਪ੍ਰਵੀਨ ਪੀਰੀਅਡ 'ਚ ਰੱਖਿਆ ਹੋਇਆ ਸਾਥੀਆਂ ਨੂੰ। ਸੋ ਸਰਕਾਰ ਤੋਂ ਮੰਗ ਆ ਕਿ ਉਦੋਂ ਪਹਿਲਾਂ ਕੋਈ ਹੋਰ ਤਿੱਖੇ ਸੰਘਰਸ਼ ਉਲੀਕੇ ਜਾਣ, ਉਸ ਤੋਂ ਪਹਿਲਾਂ ਸਾਰੇ ਸਾਥੀਆਂ ਦੇ 295/19 ਵਾਲਿਆਂ ਤੇ ਹੋਰ ਵੀ ਬਿਜਲੀ ਬੋਰਡ ਦੀਆਂ ਜਿੰਨੀਆਂ ਵੀ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹਨਾਂ ਨੂੰ ਮੁੱਖ ਰੱਖ ਕੇ ਟੇਬਲ ਤੇ ਬਹਿ ਕੇ ਉਹਨਾਂ ਦਾ ਹੱਲ ਕੀਤਾ ਜਾਵੇ। ਸੋ
ਪੁਰਾਣੀ ਪੈਨਸ਼ਨ ਸਕੀਮ ਵੀ ਲਾਗੂ ਕੀਤੀ ਜਾਵੇ, ਜੋ ਕਿ ਹੁਣ ਸਾਨੂੰ NPS ਦੇ ਵਿੱਚ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਗਾ। ਹੁਣ ਜਿਹੜਾ ਕੋਈ 5 ਸਾਲ ਦੀ ਖਾਤਰ MLA ਜਾਂ MP ਚੁਣਿਆ ਜਾਂਦਾ, ਉਹਨੂੰ ਚਾਰ ਚਾਰ ਪੰਜ ਪੰਜ ਪੈਨਸ਼ਨਾਂ ਮਿਲਦੀਆਂ ਨੇ। ਇੱਥੇ ਜਦੋਂ ਸਾਡੇ ਸਾਥੀ ਰਿਟਾਇਰ ਹੋ ਕੇ ਜਾਂਦੇ ਨੇਗੇ, ਉਹਨਾਂ ਨੂੰ ਤਾਂ ਪੈਨਸ਼ਨ ਹੀ ਨਹੀਂ। ਉਹਨਾਂ ਨੂੰ ਜਦੋਂ ਘਰੇ ਜਾਂਦੇ ਨੇ, ਘਰ ਜਾਂਦਿਆਂ ਨੂੰ ਪਿੱਛੇ ਆ ਪੁਲਿਸ ਮੁਲਾਜ਼ਮ ਰਿਟਾਇਰ ਹੋਏ ਨੇ, ਕਿਸੇ ਦੀ 2500 ਬਣਦੀ ਆ, ਕਿਸੇ ਦੀ 1500 ਮਹੀਨੇ ਦੀ ਪੈਨਸ਼ਨ ਬਣਦੀ ਹੈਗੀ। ਸਾਰੀ ਉਮਰ ਮੈਨੇਜਮੈਂਟ ਦੀ ਖਾਤਰ, ਮਹਿਕਮੇ ਦੀ ਖਾਤਰ ਬੰਦਾ ਕੰਮ ਕਰਦਾ ਗਾ। ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਹੈਗੀ।
ਇਹ ਵੀ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹ 'ਤੇ ਵੀ ਗੌਰ ਕੀਤਾ ਜਾਵੇ। ਇਹ ਖਹਿੜਾ ਛੁਡਾ ਲੈਂਦੇ ਨੇ ਵੀ ਕੇਂਦਰ ਸਰਕਾਰ ਵੀ ਸਾਨੂੰ ਪੈਸੇ ਨਹੀਂ ਵਾਪਸ ਕਰ ਰਹੀ। ਕੇਂਦਰ ਸਰਕਾਰ ਕਰੇ ਨਾ ਕਰੇ, ਪੰਜਾਬ ਸਰਕਾਰ ਨੇ ਆਪਦਾ ਦੇਖਣਾ ਗਾ ਵੀ ਸਾਨੂੰ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਬੰਦ ਕੀਤੀ ਆ, ਉਹ ਦੁਬਾਰਾ ਲਾਗੂ ਕੀਤੀ ਜਾਵੇ, ਕੱਚੇ ਕਾਮਿਆਂ ਨੂੰ ਪੱਕਾ ਕਰਿਆ ਜਾਵੇ।
ਨਹੀਂ, ਉਹ ਤਾਂ ਇੱਕ ਉਹ ਤਾਂ ਇੱਕ ਸਰਕਾਰਾਂ ਦਾ ਆਪਣਾ ਫੰਡਾ ਰਹਿ ਗਿਆ ਹਨਾ, ਪਰ ਜਿਹੜੇ ਆਪਣਾ ਘਰ-ਬਾਰ ਛੱਡ ਕੇ ਮੁਲਾਜ਼ਮ ਡਿਊਟੀਆਂ ਕਰਦੇ ਨੇ, ਉਹ ਤਾਂ ਇਹਨਾਂ ਨੇ ਦੇਖਣਾ ਕਿ ਉਹਨੇ ਤਨਖਾਹ ਕਿੱਥੋਂ ਕੀ ਕਰਨੀ ਆ।
ਹਾਂਜੀ ਹਾਂਜੀ,
ਹਾਂਜੀ, ਹੋਰ ਜੀ?
ਬਸ ਧੰਨਵਾਦ।
ਇਹ ਸੀਗੇ ਸਾਡੇ ਨਾਲ ਬਿਜਲੀ ਮੁਲਾਜ਼ਮ, ਜਿਨ੍ਹਾਂ ਨੇ ਆਪਣੇ ਹੀ ਦਫ਼ਤਰ ਦੇ ਅੱਗੇ ਖੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ। ਜਿਵੇਂ ਤੁਹਾਨੂੰ ਇਹਨਾਂ ਦਾ ਪੱਖ ਦਿਖਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।